ਅਸਲ ਦੇ ਵਿੱਚ ਆਮ ਆਦਮੀ ਪਾਰਟੀ ਦਾ ਮਤਲਬ ਆਮ ਆਦਮੀ ਦੀ ਹੀ ਪਾਰਟੀ ਆ ਔਰ ਆਮ ਆਦਮੀ ਦੇ ਲਈ ਹੀ ਬਣੀ ਸਰਕਾਰ ਆ।
ਉਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਉਹਨਾਂ ਵੱਲੋਂ ਜਿਹੜਾ ਅਸਤੀਫਾ ਦਿੱਤਾ ਗਿਆ ਪਾਰਟੀ ਦੇ ਵਿੱਚ, ਕਿ ਉਹਨਾਂ ਦੇ ਕੰਮ ਨਹੀਂ ਹੋ ਰਹੇ, ਕੀ ਸੁਣਨ ਚ ਇਹੀ ਆ ਰਿਹਾ?
ਕਿ ਐਸਸੀ ਭਾਈਚਾਰੇ ਨੂੰ ਜਿਹੜਾ ਲੋਨ ਮਾਫ ਕਰਕੇ ਬਹੁਤ ਇੱਕ ਬਹੁਤ ਵਧੀਆ ਉਪਰਾਲਾ ਹੈ ਜੀ।
ਪੰਜਾਬ ਸਰਕਾਰ ਵੱਲੋਂ ਇੱਕ ਨਿਵੇਕਲਾ ਉਪਰ- ਜਿਹੜਾ ਉਪਰਾਲਾ ਕੀਤਾ ਗਿਆ ਕਿ ਕਰੀਬ ਜਿਹੜੇ ਆ ਛੱਤੀ ਐਸਸੀ ਲਾਭਪਾਤਰੀਆਂ ਨੂੰ ਜਿਹੜੇ ਆ ਕਿ ਲੰਬੇ ਸਮੇਂ ਤੋਂ ਜਿਹੜੇ ਉਹਨਾਂ ਦੇ ਲੋਨ ਪੈਂਡਿੰਗ ਸੀਗੇ, ਅੱਜ ਉਹਨਾਂ ਨੂੰ ਜਿਹੜਾ ਪ੍ਰਮਾਣ ਪੱਤਰ ਦਿੱਤਾ ਗਿਆ, ਲੋਨ ਮਾਫ ਕੀਤਾ ਗਿਆ। ਤਾਂ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ, ਫਿਰੋਜ਼ਪੁਰ ਸ਼ਹਿਰੀ ਦੇ ਵਿਧਾਇਕ ਰਣਬੀਰ ਸਿੰਘ ਭੁੱਲਰ ਵੱਲੋਂ ਜਿਹੜਾ ਪ੍ਰਮਾਣ ਪੱਤਰ ਜਿਹੜਾ ਵੰਡਿਆ ਗਿਆ। ਇਹ ਲੋਕ ਨੇ ਅੱਜ ਕਰੀਬ ਜਿਹੜੇ ਆ ਇਕਵੰਜਾ ਸਾਲ ਬੀਤ ਜਾਣ ਤੋਂ ਬਾਅਦ, ਉੱਨੀ ਸੌ ਇਕਹੱਤਰ ਤੋਂ ਬਾਅਦ ਅੱਜ ਅ, ਜਿਹੜਾ ਹੈ ਕਿ ਦੂਜੀ ਵਾਰ ਜਿਹੜਾ ਹੈ ਉਹਨਾਂ ਦਾ ਜਿਹੜਾ ਲੋਨ ਮਾਫ ਕੀਤਾ ਗਿਆ। ਔਰ ਜਿੱਥੇ ਕਹੀ ਜਾਵੇ ਕਿ ਬਾਰਾਂ ਸਾਲ ਬਾਅਦ ਜਿਹੜੀ ਹੈ ਰੂੜੀ ਦੀ ਵੀ ਸੁਣੀ ਜਾਂਦੀ ਹੈ, ਤਾਂ ਅੱਜ ਇਸ ਜਿਹੜੇ ਐਸਸੀ ਲਾਭਪਾਤਰੀਆਂ ਦੇ ਜਿਹੜੇ ਹੈ ਅ, ਸੁਣਵਾਈ ਹੋਈ ਹੈ ਔਰ ਕਰੀਬ ਕਈਆਂ ਦਾ ਜਿਹੜਾ ਤੇ- ਤੇਰਾਂ ਲੱਖ, ਸਤਾਰਾਂ ਲੱਖ ਔਰ ਕਈ ਵੱਧ ਜਿਹੜੇ ਲੋਨ ਸੀਗੇ, ਅੱਜ ਉਹਨਾਂ ਦੇ ਲੋਨ ਮਾਫ ਹੋਏ ਨੇ। ਤਾਂ ਇਹ ਕਿਤੇ ਨਾ ਕਿਤੇ ਅੱਜ ਵੱਡਾ ਜਿਹੜਾ ਪੰਜਾਬ ਸਰਕਾਰ ਦਾ ਉਪਰਾਲਾ। ਤਾਂ ਅਸੀਂ ਲੋਕਾਂ ਨਾਲ ਪਹਿਲਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਲੋਕਾਂ ਦਾ ਕੀ ਕਹਿਣਾ ਹੈ, ਅੱਜ ਪੰਜਾਬ ਸਰਕਾਰ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ, ਕਿੰਨਾ ਲੋਨ ਮਾਫ ਹੋਇਆ ਤੇ ਕੀ ਕਹਿਣਾ ਚਾਹੋਗੇ?
ਇਹ ਸਾਡਾ ਲੋਨ ਜੀ ਛੇ ਲੱਖ ਰੁਪਏ ਦਾ ਲੋਨ ਸੀ ਜੀ। ਇਹ ਮੇਰੀ ਮਦਰ ਦੇ ਨਾਮ ਸ਼੍ਰੀਮਤੀ ਦਲਵੀਰ ਕੌਰ ਦੇ ਨਾਮ ਸੀ ਜੀ। ਅਸੀਂ ਸਰਕਾਰ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ, ਸਰਦਾਰ ਭਗਵੰਤ ਸਿੰਘ ਮਾਨ ਦਾ, ਸਾਡੇ ਬਹੁਤ ਹੀ ਮਾਨ ਤੇ ਸਤਿਕਾਰਯੋਗ ਸ਼ਹਿਰੀ ਹਲਕੇ ਦੇ ਜਿਹੜੇ ਐਮਐਲਏ ਸਾਹਿਬ, ਉਹਨਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਵੀ ਐਸਸੀ ਭਾਈਚਾਰੇ ਨੂੰ ਜਿਹੜਾ ਲੋਨ ਮਾਫ ਕਰਕੇ ਬਹੁਤ ਇੱਕ ਬਹੁਤ ਵਧੀਆ ਉਪਰਾਲਾ ਹੈ ਜੀ।
ਹਾਂ ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਇਹ ਉਹ ਅ, ਜਿਹੜਾ ਪ੍ਰਮਾਣ ਪੱਤਰ ਦਿੱਤਾ ਗਿਆ ਹੈ, ਇਹ ਪੰਜਾਬ ਸਰਕਾਰ ਦਾ ਹੈ ਔਰ ਜਿਹੜੇ ਪੰਜਾਬ ਅਨੁਸੂਚਿਤ ਜਾਤੀ ਭੂ ਵਿਕਾਸ ਅਤੇ ਵਿੱਤ ਕਾਰਪੋਰੇਸ਼ਨ ਵੱਲੋਂ ਦਿੱਤਾ ਗਿਆ। ਤਾਂ ਇਹ ਪੰਜਾਬ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਹੈ ਔਰ ਅੱਜ ਕਿਤੇ ਨਾ ਕਿਤੇ ਜਿਹੜੇ ਆ ਲੋਕਾਂ ਵਿੱਚ ਖੁਸ਼ੀ ਦੀ ਲਹਿਰ ਹੈ। ਤਾਂ ਸਾਡੇ ਨਾਲ ਫਿਰੋਜ਼ਪੁਰ ਸ਼ਹਿਰੀ ਦੇ ਵਿਧਾਇਕ ਨੇ ਰਣਬੀਰ ਸਿੰਘ ਭੁੱਲਰ, ਗੱਲਬਾਤ ਕਰਦੇ ਹਾਂ। ਸਰ, ਕਿਵੇਂ ਦੇਖਦੇ ਹੋ ਕਿ ਲਗਾਤਾਰ ਪੰਜਾਬ ਸਰਕਾਰ ਵੱਲੋਂ ਬੜੇ ਵਧੀਆ ਨ- ਨਿਵੇਕਲੇ ਉਪਰਾਲੇ ਕੀਤੇ ਜਾ ਰਹੇ ਆ? ਜੇ ਪਹਿਲਾਂ ਗੱਲ ਕੀਤੀ ਜਾਵੇ ਤਾਂ ਦਸ ਲੱਖ ਦੀ ਜਿਹੜੀ ਹੈ ਅ, ਅ, ਡਾਕਟਰੀ ਜਿਹੜੀ ਅ, ਸਹਾਇਤਾ ਜਿਹੜੀ ਹੈ ਉਹ ਫ੍ਰੀ ਕਰ ਦਿੱਤੀ ਗਈ ਹੈ। ਹੁਣ ਜਿਹੜੀ ਹੈ ਅਨੁਸੂਚਿਤ ਜਾਤੀਆਂ ਨੂੰ ਜਿਹੜੇ ਹੈ ਲੋਨ ਮਾਫ ਕੀਤੇ ਗਏ ਹੈ, ਕਿਵੇਂ ਦੇਖਦੇ ਹੋ?
ਅਸਲ ਦੇ ਵਿੱਚ ਆਮ ਆਦਮੀ ਪਾਰਟੀ ਦਾ ਮਤਲਬ ਆਮ ਆਦਮੀ ਦੀ ਹੀ ਪਾਰਟੀ ਆ ਔਰ ਆਮ ਆਦਮੀ ਦੇ ਲਈ ਹੀ ਬਣੀ ਸਰਕਾਰ ਆ। ਸੋ ਸਰਦਾਰ ਭਗਵੰਤ ਸਿੰਘ ਮਾਨ ਜਿਸ ਦਿਨ ਤੋਂ ਮੁੱਖ ਮੰਤਰੀ ਬਣੇ ਨੇ, ਉਹ ਆਮ ਲੋਕਾਂ ਲਈ ਹੀ ਕੰਮ ਕਰ ਰਹੇ ਆ ਔਰ ਜਿੱਥੇ ਕਿਤੇ ਵੀ ਉਹਨਾਂ ਨੂੰ ਇਹ ਲੱਗਦਾ ਹੈ ਕਿ ਸਰਬੱਤ ਦੇ ਭਲੇ ਵਾਲਾ ਕੰਮ ਆ ਜਾਂ ਕੁਚਲੇ ਜਿਹੜੇ ਸਮਾਜ ਦੇ ਵਿੱਚ ਲੋਕ ਆ, ਜਿੱਥੇ ਉਹਨਾਂ ਦੀ ਮਦਦ ਕੀਤੀ ਜਾ ਸਕਦੀ ਆ, ਕਿਉਂਕਿ ਆਰਥਿਕ ਮਦਦ ਤੋਂ ਬਗੈਰ ਆਪਾਂ ਪੰਜਾਬ ਨੂੰ ਅੱਗੇ ਨਹੀਂ ਲਿਜਾ ਸਕਦੇ। ਸੋ ਜੇ ਅੱਜ ਇਹਨਾਂ ਦਾ ਜਿਹੜਾ ਲੋਨ ਮਾਫ ਕੀਤਾ ਗਿਆ, ਜਿੱਥੇ ਪੰਜਾਬ ਦੇ ਵਿੱਚ ਛੇ ਸੌ ਯੂਨਿਟ ਬਿਜਲੀ ਦਾ ਬਿੱਲ ਨਹੀਂ ਦੇਣਾ ਪੈਂਦਾ, ਹੋਰ ਸਹੂਲਤਾਂ ਸਰਕਾਰ ਦੇ ਰਹੀ ਆ, ਔਰ ਹੁਣ ਦਸ ਲੱਖ ਦਾ ਜਿਹੜਾ ਤੁਸੀਂ ਗੱਲ ਕੀਤੀ ਆ, ਇਸ ਸਭ ਦੀ ਇਸ ਕਰਕੇ ਲੋੜ ਆ ਕਿ ਬਹੁਤ ਜ਼ਿਆਦਾ ਸਮਾਜ ਦੇ ਵਿੱਚ ਵਿੱਥ ਪੈ ਰਹੀ ਸੀ ਔਰ ਪੰਜਾਬ ਨੂੰ ਅੱਗੇ ਲਿਜਾਣ ਲਈ ਪੂਰੇ ਸਮਾਜ ਨੂੰ ਇਕੱਠਾ ਕਰਨਾ ਪਊਗਾ। ਔਰ ਜਿਹੜਾ ਅੱਜ ਜੇ ਕੇਂਦਰ ਸਰਕਾਰ ਸਾਡਾ ਸਾਥ ਦੇਵੇ ਤਾਂ ਮੈਂ ਸਮਝਦਾ ਵੀ ਅਸੀਂ ਪੰਜਾਬ ਨੂੰ ਆਰਥਿਕ ਤੌਰ ਤੇ ਵੀ ਬਹੁਤ ਅੱਗੇ ਲਿਜਾ ਸਕਦੇ ਹਾਂ। ਸੋ ਮਾਨ ਸਾਹਿਬ ਤਾਂ ਲਗਾਤਾਰ ਯਤਨਸ਼ੀਲ ਨੇ ਔਰ ਇਹ ਉਹੀ ਲੋਕ ਆ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਆ। ਸੋ ਮੈਂ ਸਮਝਦਾ ਵੀ ਅਸੀਂ ਇਹਨਾਂ ਲਈ ਜੋ ਵੀ ਕਰ ਰਹੇ ਹਾਂ ਘੱਟ ਆ ਔਰ ਲਗਾਤਾਰ ਕਰਦੇ ਰਵਾਂਗੇ।
ਸਰ, ਅੱਜ ਜਿਹੜਾ ਲੋਨ ਮਾਫ ਕੀਤਾ ਗਿਆ, ਕਿੰਨੇ ਲੋਕਾਂ ਦਾ ਤਾਂ ਕਿੰਨੇ ਲੱਖ ਰੁਪਏ ਦਾ ਜਿਹੜਾ ਅੱਜ ਇਹਨਾਂ ਨੂੰ ਜਿਹੜੀ ਹੈ ਲੋਨ ਮਾਫ?
ਮੇਰੇ ਹਲਕੇ ਦੇ ਵਿੱਚ ਛੱਤੀ ਲੋਕਾਂ ਦਾ ਜਿਹੜਾ ਲੋਨ ਮਾਫ ਹੋਇਆ ਔਰ ਤਕਰੀਬਨ ਇਕਿਆਸੀ ਲੱਖ ਰੁਪਈਆ ਉਹ ਜਿਹੜੀ ਅਮਾਉਂਟ ਬਣਦੀ ਆ। ਸੋ ਮੈਂ ਸਮਝਦਾ ਵੀ ਇਹ ਇੱਕ ਉਪਰਾਲਾ ਆ ਕਿ ਇਹ ਅੱਜ ਤੋਂ ਬਾਅਦ ਫਿਰ ਦੁਬਾਰਾ ਇੱਕ ਬੋਝ ਹੁੰਦਾ ਜਦੋਂ ਆਪਾਂ ਲੋਨ ਦੇਣਾ, ਇਹ ਬੋਝ ਮੁਕਤ ਹੋਏ ਆ ਔਰ ਇਹ ਆਪਣੀ ਜਿਹੜੀ ਜ਼ਿੰਦਗੀ ਆ ਉਹਨੂੰ ਵਧੀਆ ਜਿਉਣਗੇ।
ਭੁੱਲਰ ਸਾਹਿਬ, ਇੱਕ ਸਵਾਲ ਹੈ ਕਿ ਅਨਮੋਲ ਗਗਨ ਮਾਨ ਪਹਿਲਾਂ ਜਿਹੜਾ ਹੈ ਕਿ ਆਪਣਾ ਅਸਤੀਫਾ ਦੇ ਦਿੰਦੇ ਆ ਕਿ ਤੇ ਫਿਰ ਜਿਹੜਾ ਵਾਪਸ ਫਿਰ ਆ ਜਾਣਾ, ਤਾਂ ਕਿਵੇਂ ਦੇਖਦੇ ਹੋ ਇਸ ਨੂੰ?
ਦੇਖੋ, ਕਈ ਵਾਰੀ ਕੀ ਹੁੰਦਾ ਵੀ ਅਸੀਂ ਊਂ ਕਾਹਲੇ ਪੈ ਜਾਂਦੇ ਆ ਤੇ ਵਾਪਸ ਆਉਣਾ ਤਾਂ ਉਹ ਪਾਰਟੀ 'ਚ ਹੀ ਸੀਗੇ।
ਕਹਿੰਦੇ ਪਾਰਟੀ ਦੇ ਵਿੱਚ ਮਾਨ ਸਨਮਾਨ ਨਾ ਮਿਲਣਾ, ਕੈਬਨਿਟ ਮੰਤਰੀ ਤੋਂ ਲਾਹ ਦੇਣਾ, ਉਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਉਹਨਾਂ ਵੱਲੋਂ ਜਿਹੜਾ ਅਸਤੀਫਾ ਦਿੱਤਾ ਗਿਆ ਪਾਰਟੀ ਦੇ ਵਿੱਚ ਕਿ ਉਹਨਾਂ ਦੇ ਕੰਮ ਨਹੀਂ ਹੋ ਰਹੇ, ਕੀ ਸੁਣਨ ਚਾਹੀਏ ਆ ਰਹੇ?
ਨਹੀਂ, ਐਸੀ ਕੋਈ ਗੱਲ ਨਹੀਂ। ਦੇਖੋ, ਪੰਜਾਬ ਦੇ ਵਿੱਚ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੀ ਅਗਵਾਈ ਦੇ ਵਿੱਚ ਅਜਿਹੇ ਕੰਮ ਕਰ ਰਹੀ ਆ ਕਿ ਜਿਹੜੇ ਸਾਰੇ ਪੰਜਾਬ ਦੇ ਲੋਕਾਂ ਨੂੰ ਫਾਇਦਾ ਜਿਹਨਾਂ ਦਾ ਹੋ ਰਿਹਾ। ਪਾਰਟੀਕੂਲਰ ਹਲਕੇ ਦੀ ਗੱਲ ਕਰੀਏ ਤਾਂ ਹਰੇਕ ਹਲਕੇ ਦੇ ਵਿੱਚ ਪਿਛਲੀਆਂ ਸਰਕਾਰਾਂ ਵੇਲੇ ਕੁਝ ਹੋਇਆ ਨਹੀਂ, ਤਾਂ ਲੋਕਾਂ ਦੀ ਡਿਮਾਂਡ ਬਹੁਤ ਜ਼ਿਆਦਾ, ਮੇਰੇ ਹਲਕੇ 'ਚ ਵੀ ਡਿਮਾਂਡ ਆ, ਡਿਵੈਲਪਮੈਂਟ ਦੀ ਲੋੜ ਆ। ਸੋ ਕਈ ਵਾਰੀ ਕੀ ਹੁੰਦਾ ਵੀ ਉਹ ਉਹ ਗੱਲਾਂ ਬਣਾਈਆਂ ਜਾਂਦੀਆਂ, ਸਰਕਾਰ ਦੇ ਵਿੱਚ ਰਹਿ ਕੇ ਜੋ ਸੇਵਾ ਕਰ ਸਕਦੇ ਆ, ਸਰਕਾਰ ਤੋਂ ਬਾਹਰ ਜਾ ਕੇ ਲੋਕਾਂ ਦੀ ਨਹੀਂ ਸੇਵਾ ਕਰ ਸਕਦੇ। ਔਰ ਦੂਜੀ ਗੱਲ ਇਹ ਹੁੰਦੀ ਆ ਵੀ ਜੇ ਅਸੀਂ ਸਰਕਾਰ ਦੇ ਵਿੱਚ ਬੈਠੇ ਆ ਤਾਂ ਅਸੀਂ ਲਗਾਤਾਰ ਆਪਣੇ ਹਲਕੇ ਦੀ ਡਿਮਾਂਡ ਰੱਖਾਂਗੇ, ਇੱਕ ਵਾਰੀ ਨਹੀਂ ਸੁਣੀ ਜੂ, ਦੂਜੀ ਵਾਰੀ ਸੁਣੀ ਜੂ, ਤੀਜੀ ਵਾਰੀ ਸੁਣੀ ਜੂ। ਸਰਕਾਰ ਦੇ ਵਿੱਚੋਂ ਬਾਹਰ ਜਾ ਕੇ ਆਪਾਂ ਹਲਕੇ ਦਾ ਵਿਕਾਸ ਨਹੀਂ ਕਰ ਸਕਦੇ।
ਭੁੱਲਰ ਸਾਹਿਬ, ਵਿਕਾਸ ਦੀ ਗੱਲ ਕੀਤੀ ਹੈ ਤੁਸੀਂ ਕਿ ਡਿਮਾਂਡ ਰੱਖੀ ਗਈ ਹੈ, ਤੁਹਾਡੇ ਫਿਰੋਜ਼ਪੁਰ ਸ਼ਹਿਰੀ ਹਲਕੇ ਦੀ ਗੱਲ ਕੀਤੀ ਜਾਵੇ ਤਾਂ ਪੂਰਾ ਸੜਕ ਰੋਡ ਦੀ ਹਾਲਾਤ ਜਿਹੜੇ ਆ ਸੜਕਾਂ ਦੇ ਬਹੁਤ ਮਾੜੇ ਆ, ਬਾਰ-ਬਾਰ ਲੋਕ ਡਿਮਾਂਡ ਕਰ ਰਹੇ ਆ, ਬਹੁਤ ਵੱਡੇ ਹਾਦਸੇ ਵੀ ਹੋ ਚੁੱਕੇ ਆ। ਕੱਲ ਵੀ ਜਿਹੜੇ ਹਜੇ ਇੱਕ ਨਰਸ ਜਿਹੜੀ ਹੈ ਡਿੱਗੀ, ਉਹਦੇ ਜਿਹੜੀ ਸੱਟ ਲੱਗ ਗਈ ਉਹ ਟੋਏ ਦੇ ਵਿੱਚ। ਤਾਂ ਉਹ ਵਿਕਾਸ ਕਿਤੇ ਨਾ ਕਿਤੇ ਰੁਕਿਆ। ਸਮਾਂ ਤਿੰਨ ਸਾਲ ਹੋ ਗਿਆ, ਡੇਢ ਸਾਲ ਦਾ ਸਮਾਂ ਬਚਿਆ, ਕਿਵੇਂ ਸਰ ਹੋਊਗਾ ਸਰ?
ਸਰ, ਸਭ ਕੁਝ ਹੋਊਗਾ। ਮੈਂ ਤੁਹਾਡੇ ਨਾਲ ਇੱਕ ਗੱਲ ਜ਼ਰੂਰ ਕਰੂੰਗਾ ਕਿ ਬੜੇ ਵੱਡੇ ਵੱਡੇ ਬੋਰਡ ਬੋਰਡ ਲੱਗਦੇ ਆ ਵੀ ਵਿਕਾਸ ਪੁਰਸ਼ ਨੇ ਬਹੁਤ ਵਿਕਾਸ ਕੀਤਾ।
ਜੀ
ਚਲੋ ਅਸੀਂ ਤਾਂ ਜੇ ਕੁਝ ਕੀਤਾ ਹੀ ਨਹੀਂ, ਮੈਂ ਇਹ ਕਹੂੰਗਾ ਤਾਂ ਵਿਕਾਸ ਪੁਰਸ਼ ਦਾ ਵਿਕਾਸ ਕਿੱਥੇ ਆ? ਜਿਹੜੇ ਏਡੇ ਏਡੇ ਬੋਰਡ ਲਾਏ ਜਾਂਦੇ ਆ ਕਿ ਵੀ ਬੜਾ ਵਿਕਾਸ ਕੀਤਾ, ਨਗਰ ਕੌਂਸਲ ਤੇ ਉਹ ਕਾਬਜ ਨੇ, ਠੀਕ ਹੈ ਜੀ। ਔਰ ਕਾਬਜ ਮੈਂ ਸ਼ਬਦ ਤਾਂ ਵਰਤਿਆ ਵੀ ਉਹਨਾਂ ਕਦੇ ਇਲੈਕਸ਼ਨ ਹੋਣ ਨਹੀਂ ਦਿੱਤਾ, ਠੀਕ ਹੈ ਜੀ। ਸੋ ਜਿਹੜੇ ਉਹ ਬੋਰਡ ਲੱਗਦੇ ਆ ਵਿਕਾਸ ਪੁਰਸ਼, ਜਿਹੜੇ ਵੱਡੇ ਵੱਡੇ ਗੇਟ ਬਣਾਏ ਆ, ਉਹ ਗੇਟਾਂ ਦਾ ਕੀ ਲਾਭ ਆ? ਜੇ ਇਹ ਸਰਕੂਲਰ ਰੋਡ ਚੱਜ ਤਰ੍ਹਾਂ ਬਣਾਈ ਹੁੰਦੀ, ਜੇ ਸੜਕਾਂ ਬਣਾਈਆਂ ਹੁੰਦੀਆਂ, ਲੋਕਾਂ ਦੀ ਪਹਿਲੀ ਲੋੜ ਕੀ ਆ? ਆਪਣੇ ਘਰ ਚੋਂ ਨਿਕਲਣ ਵਾਲਾ ਰਸਤਾ। ਪਹਿਲੀ ਲੋੜ ਆ ਤੁਹਾਡੇ ਬੂਹੇ ਦੇ ਵਿੱਚ ਗਲੀ ਔਰ ਉਹਦੇ ਵਿੱਚ ਸੀਵਰੇਜ ਸਿਸਟਮ। ਸੋ ਆਪਾਂ ਇਹ ਗੱਲਾਂ ਕਰਦੇ ਆ ਜੀ ਕਿ ਅਸੀਂ ਸ਼ਹਿਰ ਦੇ ਵਿੱਚ ਫਲਾਣੀ ਜਗ੍ਹਾ ਤੇ ਸੀਵਰੇਜ ਪਾਤਾ। ਤੁਹਾਨੂੰ ਚੰਗੀ ਤਰ੍ਹਾਂ ਪਤਾ ਵੀ ਜਿੱਥੇ ਸੀਵਰੇਜ ਦੀ ਲੋੜ ਨਹੀਂ ਸੀ, ਜਦ ਸ਼ਹਿਰ ਦਾ ਸੀਵਰੇਜ ਸਿਸਟਮ ਜਿਹੜਾ ਪੁਰਾਣਾ ਹੈ ਉਹ ਨਵੇਂ ਏਰੀਏ ਨਵੇਂ ਏਰੀਏ ਨਹੀਂ ਚੱਲਦਾ, ਤਾਂ ਅਸੀਂ ਅਨਅਪਰੂਵਡ ਕਲੋਨੀਆਂ ਕਿਉਂ ਵੰਡ ਦਿੱਤੀਆਂ?
ਬਿਲਕੁਲ, ਉਸ ਨੂੰ ਵੱਡਾ ਕਰਨਾ ਚਾਹੀਦਾ ਸੀਗਾ।
ਫਿਰ ਬਿਨਾਂ ਨਕਸ਼ਾ ਪਾਸ ਹੋਣ ਤੋਂ ਨਗਰ ਕੌਂਸਲ ਦਾ ਬਾਹਰੋਂ ਬਾਹਰ ਨਕਸ਼ੇ, ਬਾਹਰੋਂ ਬਾਹਰ ਕੋਠੀਆਂ, ਕਲੋਨੀਆਂ, ਉਹ ਸਾਰਾ ਜਿਹੜਾ ਬੋਝ ਆ, ਜਿਹੜਾ ਬੰਦਾ ਫਿਰੋਜ਼ਪੁਰ ਸ਼ਹਿਰ ਦਾ ਨਿਵਾਸੀ ਆ ਉਹਦਾ ਅਧਿਕਾਰ ਆ, ਤਾਂ ਉਹਦੇ ਅਧਿਕਾਰਾਂ ਤੇ ਡਾਕਾ ਕਿਹੜੇ ਬੰਦਿਆਂ ਦੀ ਸਿਆਸੀ ਸ਼ਹਿ ਨਾਲ ਵੱਜਿਆ? ਜੇ ਅੱਜ ਟ੍ਰੈਫਿਕ ਦੀ ਪ੍ਰੋਬਲਮ ਆ ਤਾਂ ਉਹ ਇਸ ਕਰਕੇ ਆ ਕਿ ਅਨਅਪਰੂਵਡ ਕਲੋਨੀਆਂ ਸ਼ਹਿਰ ਦੇ ਚਾਰ ਚੁਫੇਰੇ ਬਣੀਆਂ, ਜਿਨ੍ਹਾਂ ਦਾ ਆਪਦਾ ਸੀਵਰੇਜ ਸਿਸਟਮ ਵੀ ਧੱਕੇ ਨਾਲ ਸ਼ਹਿਰ ਦੇ ਨਾਲ ਜੋੜਿਆ ਗਿਆ, ਜਦ ਕਿ ਕਪੈਸਿਟੀ ਨਹੀਂ ਵੇਖੀ ਗਈ। ਠੀਕ ਆ ਜੀ। ਵਿਕਾਸ ਇਹ ਨਹੀਂ ਹੁੰਦਾ ਵੀ ਅਸੀਂ ਰੌਲਾ ਪਾ ਦਈਏ ਵੀ ਅਸੀਂ ਆਹ ਕਰਤਾ। ਵਿਕਾਸ ਇਹ ਹੁੰਦਾ ਵੀ ਇੱਕ ਚੀਜ਼ ਪੰਜਾਹ ਸਾਲ ਦੁਬਾਰਾ ਲੋੜ ਨਾ ਪਵੇ। ਹੁਣ ਅੱਜ ਮਾਨ ਸਰਕਾਰ ਸੜਕਾਂ ਬਣਾ ਰਹੀ ਆ ਤੇ ਉਹਨਾਂ ਦੇ ਨਾਲ ਜਿਹੜਾ ਠੇਕੇਦਾਰ ਆ ਉਹ ਪੰਜ ਸਾਲਾਂ ਲਈ ਜਾਂ ਸੱਤ ਸਾਲਾਂ ਲਈ ਬਾਉਂਡ ਕੀਤਾ ਜਾ ਰਿਹਾ ਕਿ ਉਹ ਉਹਦੀ ਰਿਪੇਅਰ ਕਰੂਗਾ।
ਹਾਂ ਬਿਲਕੁਲ, ਤੁਸੀਂ ਦੱਸਿਓ ਨਗਰ ਕੌਂਸਲ ਉੱਤੇ ਜਿਹੜਾ ਸਵਾਲੀਆ ਨਿਸ਼ਾਨ ਹੈ ਕਿ ਨਗਰ ਕੌਂਸਲ ਵੱਲੋਂ ਜਿਹੜੇ ਅਨਅਥੋਰਾਈਜ਼ਡ ਜਿਹੜੀ ਕਲੋਨੀਆਂ ਕੱਟੀਆਂ ਗਈਆਂ, ਉਸ ਦੇ ਚਲਦਿਆਂ ਜਿੱਥੇ ਵਿਕਾਸ ਹੋਣਾ ਸੀ ਉਹ ਵਿਕਾਸ ਨਹੀਂ ਹੋ ਪਾ ਰਿਹਾ। ਸੀਵਰੇਜ ਸਿਸਟਮ ਜਿਹੜਾ ਉਹ ਪੂਅਰ ਹੈ ਔਰ ਉਸ ਨੂੰ ਲੈ ਕੇ ਅੱਜ ਕਿਤੇ ਨਾ ਕਿਤੇ ਫਿਰੋਜ਼ਪੁਰ ਸ਼ਹਿਰੀ ਵਿਧਾਇਕ ਵੱਲੋਂ ਸਵਾਲੀਆ ਨਿਸ਼ਾਨ ਲਗਾਇਆ ਜਾ ਰਿਹਾ ਹੈ। ਮੌਜੂਦਾ ਜਿਹੜੇ ਹੈ ਨਗਰ ਕੌਂਸਲ ਦੇ ਪ੍ਰਧਾਨ ਨੇ, ਤਾਂ ਹੋਰ ਗੱਲਬਾਤ ਕਰੀਏ। ਸਰ, ਅੱਜ ਜਿਹੜੇ ਹੈ ਚੈੱਕ ਵੰਡੇ ਗਏ ਆ, ਜਿਹੜੇ ਪ੍ਰਮਾਣ ਪੱਤਰ ਸੌਰੀ ਦਿੱਤੇ ਗਏ ਆ, ਉਹ ਕਿੰਨੇ ਦਿੱਤੇ ਗਏ ਆ, ਤਾਂ ਕੀ ਕਹਿੰਦੇ ਹੋ ਇਸ ਨੂੰ ਲੈ ਕੇ ਲੋਕਾਂ ਨੂੰ ਵਿੱਚ?
ਸਰ, ਆਪਣੇ ਪੰਜਾਬ ਸਰਕਾਰ ਵੱਲੋਂ ਜਿਹੜੇ ਐਸਸੀ ਕਾਰਪੋਰੇਸ਼ਨ ਦੇ ਉੱਨੀ ਸੌ ਇਕਹੱਤਰ ਤੋਂ ਲੈ ਕੇ ਇਕੱਤੀ ਤਿੰਨ ਦੋ ਹਜ਼ਾਰ ਵੀਹ ਤੱਕ ਦੇ ਜਿੰਨੇ ਵੀ ਆਪਣੇ ਐਸਸੀ ਕਾਰਪੋਰੇਸ਼ਨ ਤੋਂ ਲੋਨ ਦਿੱਤੇ ਗਏ ਸੀਗੇ ਐਸਸੀ ਵਿਅਕਤੀਆਂ ਦੇ, ਗਰੀਬ ਪਰਿਵਾਰਾਂ ਦੇ, ਉਹ ਸਾਰੇ ਕਰਜ਼ੇ ਗਵਰਨਮੈਂਟ ਵੱਲੋਂ ਮਾਫ ਕਰ ਦਿੱਤੇ ਗਏ ਆ।
ਆਪਣੇ ਫਿਰੋਜ਼ਪੁਰ ਹਲਕੇ ਦੇ ਲਗਭਗ ਸੌ ਸਵਾ ਦੋ ਸੌ ਲਾਭਪਾਤਰੀ ਹੈਗਾ, ਜਿਨ੍ਹਾਂ ਦਾ ਸੱਤ ਕਰੋੜ ਰੁਪਈਆ ਨੀਅਰ ਅਬਾਊਟ ਲੋਨ ਬਣਦਾ ਸੀਗਾ, ਜਿਹੜਾ ਕਿ ਮਾਫ ਹੋਇਆ। ਅੱਜ ਅਸੀਂ ਇੱਥੇ ਹਲਕਾ ਸ਼ਹਿਰੀ ਦੇ ਐਮਐਲਏ ਜੀ ਦੇ ਦਫ਼ਤਰ ਵਿਖੇ ਲਗਭਗ ਛੱਤੀ ਲਾਭਪਾਤਰੀ ਹੈ, ਜਿਨ੍ਹਾਂ ਨੂੰ ਇਕਿਆਸੀ ਲੱਖ ਰੁਪਏ ਦੇ ਜਿਹੜੇ ਹੈਗੇ ਆ ਪ੍ਰਮਾਣ ਪੱਤਰ ਦੀ ਵੰਡ ਕਰਦੇ ਪਏ।
ਆ ਬਿਲਕੁਲ, ਤੁਸੀਂ ਦੇਖ ਸਕਦੇ ਹੋ, ਇਹ ਸਨ ਅਧਿਕਾਰੀ ਹੁਕਮ ਚੰਦ ਜੀ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ ਕਿ ਪੰਜਾਬ ਸਰਕਾਰ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ ਤਾਂ ਕਰੀਬ ਅੱਜ ਅ, ਛੱਤੀ ਐਸਸੀ ਜਾਤੀ ਨਾਲ ਸੰਬੰਧਿਤ ਲੋਕਾਂ ਨੂੰ ਜਿਹੜੇ ਆ ਅ, ਪ੍ਰਮਾਣ ਪੱਤਰ ਦਿੱਤੇ ਗਏ। ਕਰੀਬ ਇਕਿਆਸੀ ਲੱਖ ਦੇ ਜਿਹੜੇ ਇਹਨਾਂ ਦੇ ਲੋਨ ਸੀਗੇ, ਲੰਮੇ ਸਮੇਂ ਤੋਂ ਲੋਨ ਜਿਹੜਾ ਝਟਕਦਾ ਅ, ਲਟਕਦਾ ਆ ਰਿਹਾ ਸੀ। ਅੱਜ ਇਕਵੰਜਾ ਸਾਲ ਬਾਅਦ ਜਿਹੜੀ ਹੈ ਇਹਨਾਂ ਦੀ ਸੁਣੀ ਗਈ ਹੈ। ਜਿੱਥੇ ਕਹਿੰਦੇ ਹੈ ਕਿ ਬਾਰਾਂ ਸਾਲ ਬਾਅਦ ਰੂੜੀ ਸੁਣੀ ਜਾਂਦੀ ਹੈ, ਪਰ ਅੱਜ ਇਹਨਾਂ ਲੋਕਾਂ ਦੀ ਜਿਹੜੀ ਹੈ ਲੋਨ ਮਾਫ ਕੀਤਾ ਗਿਆ। ਲੋਕਾਂ ਦੇ ਵਿੱਚ ਕਾਫੀ ਖੁਸ਼ੀ ਦੀ ਲਹਿਰ ਹੈ ਔਰ ਲੋਕ ਜਿਹੜੇ ਆ ਪੰਜਾਬ ਸਰਕਾਰ ਦਾ ਜਿਹੜਾ ਧੰਨਵਾਦ ਕਰਦੇ ਹੋਏ ਨਜ਼ਰ ਆ ਰਿਹਾ। ਰੋਪੜ ਤੋਂ ਕੈਮਰਾ ਪਰਸਨ ਜਗਦੀਸ਼ ਕੁਮਾਰ, ਐਨਆਰਆਈ ਟੀਵੀ।